ਜੀ ਲਿਆ ਜੀ ਦੇ ਮੂੰਹ ਵਾਲੀ ਵੇਖ ਲੈ।
ਨੌ ਨੌ ਦੀ ਰੱਖ ਲੈ ਯਾਰ, ਜਾ ਜਾ ਰੱਖ ਲੈ।
ਇੰਨਾ ਕਰਦੇ ਮੈਂ ਤਾਂ ਕਸਮ ਸੇ।
ਚੱਲ ਲਿਖਾਈ ਇਹ ਕਰਾ ਦੂਗਾ ਬਸ।
ਰੱਖ ਲੈ ਬਸ।
ਸਾਢੇ ਅੱਠ ਦੀ।
ਚੱਲ ਹੋ ਗਈ। ਐ ਨੂੰ ਕਰ ਖਾਲਸਾ ਮੂੰਹ।
ਨੌ ਹਜ਼ਾਰ ਦੀ ਹੋਈ ਆ ਉਹ ਅੱਗਾ ਮੇਰੇ।
ਖਾਲਸਾ ਮੂੰਹ ਐ ਨੂੰ ਕਰ ਯਾਰ।
ਪਜਾਮਾ ਦੇ ਨਾਲ।
ਖੁੱਲੇ ਹੋ ਜਾ, ਖੁੱਲੇ ਮਾੜੇ ਮਾੜੇ।
ਨਾਲ
ਰੱਸਾ ਨਾਲ ਦੇਣਾ। ਰੱਸਾ ਬਾਈ ਨਾਲ ਲਵਾਂ ਖਾਲਸਾ।
ਪਜਾਮਾ ਨਾਲ ਦੇਣਾ। ਰੱਸਾ ਲਾ ਲੈ।
ਰੱਸਾ ਲਾ ਲਓ, ਪੰਜ ਸੌ ਰੁਪਿਆ ਕੱਟਾਂਗੇ ਰੱਸੇ ਦਾ।
मैं करा देता बस पर्ची सर तेरी रख।
ਠੀਕ ਹੈ ਜੀ।
ਆਏ ਦਾ ਯਾਰ ਹਰ ਜਾ ਯਾਰ, ਰੱਸਾ
ਰੱਸੇ ਬੰਨ ਕੇ ਲੈ ਕੇ ਜਾਵਾਂਗੇ।
ਲਓ ਵੀ ਆਹ ਪੱਠ ਕਰਤੀ ਪੂਰੇ ਨੌ ਹਜ਼ਾਰ ਦੀ, ਲਿਖਾਈ ਖਾਨ ਜੀ ਨੇ ਕਰਾਉਣੀ ਹੈ। ਬਹੁਤ ਬਹੁਤ ਧੰਨਵਾਦ ਜੀ। ਇਹ ਸਵੇਰ ਸਾਢੇ ਨੌ ਦੀ ਇਹਨੇ ਦਿੱਤੀ ਨਹੀਂ ਬਾਈ ਨੇ। ਸਾਢੇ ਅੱਠ ਦੀ, ਸਾਢੇ ਅੱਠ ਦੀ। ਚਲੋ ਜੀ। ਬਬਲੂ ਸਾਹਮਣੇ ਝਾਕੀ। ਠੀਕ ਹੈ ਜੀ। ਲਓ ਵੀ ਆਹ ਜੋੜਾ ਲੈ ਲਿਆ ਖਾਨ ਸਾਹਿਬ ਨੇ।
ਕੀ ਹਾਲ ਆ ਬਾਈ?
ਲਓ ਵੀ ਰਾਮ ਆਇਆ ਭਲੂਰ ਮੰਡੀ ਦਾ ਓਨਰ ਆ ਬਾਈ ਇਹ। ਤੇ ਬੱਕਰੇ ਕਿੰਨੇ ਨਗ ਲੈ ਕੇ ਆ ਰਾਮ?
ਇਹ ਬਾਈ ਨੌ ਨਾਗ ਆ ਬੱਲਾ।
ਲੈ ਬਾਈ ਸੂਰੇ ਵਾਲੇ ਵੀ ਆਇਆ ਸੀ ਤੇ ਇੱਥੇ ਵੀ ਬਾਈ ਪਹੁੰਚਿਆ ਤੇ ਹਾਥੀ ਵੀ ਬਾਈ ਲੈ ਕੇ ਆਇਆ ਹੈ।
ਹਾਥੀ ਵੀ ਨਾਲ ਹੀ ਦੇਣਾ।
ਨਹੀਂ ਯਾਰ, ਹਾਥੀ ਨਹੀਂ ਵਿੱਚ।
ਰਾਮ ਡਰਾਈਵਰ ਰੱਖ ਲਾਂਗੇ।
ਇੱਧਰ ਮੜਾ ਹੋ ਜੀ ਗੁਰਪ੍ਰੀਤ, ਪਰੇ ਨਾ ਲੰਘ ਜਾਣ।
ਰੋਕ ਲਵਾਉਣੀ ਆ।
ਕਿਹੜਾ ਖੜੋ ਮੂਰੇ।
ਇੱਧਰ ਇੱਧਰ ਜੇ ਕਰ ਲੋ, ਇੱਧਰ ਇੱਕ ਸਾਈਡ ਤੇ।
ਹਾਂ ਬਾਈ, ਇਹਦਾ ਗਿਆਰਾਂ ਹਜ਼ਾਰ।
ਹਾਂ।
ਮੈਂ ਦੱਸੇ ਆ ਪੈਸੇ ਇਹਦੇ ਲੱਗੇ ਆ
ਉੱਥੇ ਤਾਂ ਲੱਗੇ, ਇੱਥੇ ਲਾਉਣੇ ਨਾ ਸੀ।
ਦੱਸ ਬਸ ਗਿਆਰਾਂ ਹਜ਼ਾਰ ਰੁਪਏ ਲੈਣਾ ਇਹਦਾ। ਓਏ ਮੋੜੀ ਇਧਰੋਂ ਬੱਕਰੀਆਂ।
ਜੋੜੀ ਦਾ।
ਪਕਾਈ ਨਾ ਕਰ ਯਾਰ, ਵੀਡੀਓ ਚੱਲੀ ਜਾਂਦੀ ਕਿਉਂ ਬਈ?
ਨਹੀਂ ਨਹੀਂ, ਜੋੜੀ ਦਾ ਦੱਸ ਦੇ।
ਦੇਖੀ ਹੈ, ਦੇਖੀ ਬੱਕਰੀ।
ਜੋੜੀ ਚਾਲੀ ਜੋੜੀ ਲੈ ਲੈਣਗੇ।
ये क्या है बकरी है?
ਪੱਠ ਪੁੱਛਿਆ
ਆ ਇਹਦਾ ਦੱਸ ਓਏ ਇਹਦਾ।
ਇਹਦਾ ਹੀ ਗਿਆਰਾਂ ਕਿਹਾ ਤੈਨੂੰ।
ਜਾਇਜ਼ ਦੱਸ, ਕੋਈ ਬੱਕਰੀ ਥੋੜੀ ਹੈ, ਗਿਆਰਾਂ ਹਜ਼ਾਰ ਦੀ ਤਾਂ ਬੱਕਰੀ ਵੀ ਜਾਂਦੀ ਹੈ। ਕੱਲ ਵੀ ਛੋਟੇ
और कितनी बड़ी बकरी ली लोई अभी।
ਉਹ ਬਾਈ ਉਰੇ ਹੋ ਜਾਓ ਯਾਰ ਇੱਥੇ।
ਦੱਸ।
ਓਏ ਇੱਕ ਸਾਈਡ ਤੇ ਕਰ ਬਾ, ਮੈਂ ਤਾਂ ਕੁਛ ਨਹੀਂ ਦੱਸਣਾ, ਤੂੰ ਹੀ ਦੱਸਣਾ ਕਿੰਨੇ ਦੇਣਾ।
ਛੇ ਹਜ਼ਾਰ ਰੁਪਏ ਦੇ ਦੀ।
आठ हजार रुपए मिलेंगे भाई, देने तो पैसे पड़ा अपने, नहीं तो।
ਕੀ ਹੋ ਗਿਆ?
ਹਾਂ।
ਕਿਤਨੇ ਲਗਾ?
आठ हजार रुपए।
ਕੀ ਹੋ ਗਿਆ ਭਾਈ?
ਬੜੇ ਪਚਕਾਤਾ ਨਹੀਂ ਕਰਦਾ।
ਠੀਕ ਹੈ ਭਾਈ।
ਬਣਾਵਾਂਗੇ।
ਵੱਧ ਹੋਏ ਤਾਂ ਮੋੜ ਦੀ, ਘੱਟ ਹੋਏ ਤਾਂ ਜੇਬ ਚ ਪਾਣੀ।
ਘੱਟ ਹੋਏ ਤਾਂ ਜੇਬ ਚ ਪਾ ਲਈ।
ਵੱਧ ਹੋਏ ਮੋੜ ਦੀ।
बात तो ही मोड़ दी।
ਲਿਖਾਈ ਤੇਰੀ ਕਰ ਦੀ, ਠੀਕ ਹੈ ਬਾਈ, ਇੱਕ ਰੁਪਿਆ ਨਹੀਂ ਮਿਲਣਾ,
ਇੱਕ ਨੋਟ ਹੋਰ ਦੇ।
देना दे दो, नहीं तो
ਹਾਂ, ਰੋਕ ਕੇ ਨਾ ਦੇ ਬਸ, ਲਿਖਾਈ ਤੇਰੀ ਹੈ।
ਲਿਖਾਈ ਛੋਟੀ ਹੈ ਮੇਰੀ ਨਹੀਂ। ਆਪੋ ਆਪਣੀ ਕਰੋ।
ਆਪੋ ਆਪਣੀ ਸੌ ਰੁਪਏ।
ਆ ਨੋਟ ਬਦਲ ਆ, ਬਦਲ ਦੇ ਨੋਟ, ਬਦਲ ਦੇ ਭਾਈ, ਜਾ ਲੈ ਜਾ ਪੱਠੀ ਲੈ ਜਾ।
ਨੋਟ ਬਦਲ ਦੂਗਾ। ਜਾ ਲੈ ਫੜ ਲੈ।
ਬੋਣੀ ਕਰੋ, ਸਿੱਧੀ ਗੱਲ ਆ ਜੀ।
ਚਲੋ ਬਈ, ਇੱਕ ਹੋਰ ਸੌਦਾ ਹੋ ਗਿਆ। ਦੱਸੀ ਬਾਈ, ਕਿਹੜੀ ਪੱਠ ਵੇਚੀ ਸਾਢੇ ਨੌ ਦੀ ਆ? ਬਾਈ ਟਟੀਰੀ ਤੋਂ ਪਾਸੇ ਹੋ ਕੇ ਮਾੜਾ ਜਿਹਾ ਯਾਰ, ਵੇਖ ਵਿਚਾਰੀ ਕੀ ਕੁਛ ਕਰੀ ਜਾਂਦੀ ਆ, ਪਰ ਉੱਠਦੀ ਨਹੀਂ ਆ, ਦੂਜੀ ਉਹ ਪਰੇ ਫਿਰਦੀ ਆ। ਹਾਂ, ਇਹ ਨਹੀਂ ਪਤਾ ਵਿਚਾਰਾ ਇਹ ਨਾਰਾ ਕਿਉਂ ਨਾਰਾ।
ਨਾਰੀ ਆ ਉਹ ਨਾਰਾ।
ਇਹੀ ਦੋ ਬੱਕਰੇ ਸੀ ਮੇਰੇ ਕੋਲ।
ਇਧਰ ਹੋ ਜਾਓ ਮਾੜੇ।
ਬੱਕਰੇ ਨੱਕਾ ਬੱਕਰਾ।
ਓਏ, ਆਪਣੀ ਆਪਣੀ ਕਰ ਲੈ ਯਾਰ, ਸੌ ਸੌ ਰੁਪਏ ਕਰ ਲੈ।
ਚਲ ਹੋ ਗਈ ਯਾਰ, ਆਪਣੀ ਆਪਣੀ ਕਰ ਲੈ, ਆਪ ਤੇ ਆਪ ਹੀ ਹੋ ਗਈ ਚੱਲ।
ਕਿੰਨੇ ਬੱਕਰੇ ਆ?
ਓਏ ਇਹ ਵੇਚਤਾ, ਇੱਕ ਬੱਕਰੇ ਛੇ ਹਜ਼ਾਰ।
ਆਪਦੀ ਆਪਦੀ ਹੋ ਗਈ।
ਕਿਹੜੇ ਬੱਕਰੇ ਆ ਬਾਈ, ਕਿਹੜੇ ਬੱਕਰੇ?
ਲਗਾਉਣਾ ਤੂੰ ਵੀ।
ਤੁਸੀਂ ਲਿਖਾਉਣਾ ਹੁਣ।
ਵੇਖ ਵੇਖ।
ਔਰ ਮੌਕਾ।
ਕਿਹੜਾ ਬੱਕਰਾ ਰਾਮ?
ਹਾਂ।
ਕਿੰਨੇ ਚ ਕਰਤਾ?
ਛੇ ਹਜ਼ਾਰ ਦਾ ਜੀ।
ਲਓ ਵੀ ਆਹ ਬੱਕਰਾ। ਕਿਹੜਾ ਪਿੰਡ ਬਾਈ ਆਪਣਾ? ਬਰਗਾੜੀ ਆ। ਸੁੱਖ ਵਾਸਤੇ ਲਿਆ ਵੀਰੇ?
ਕਾਹੇ ਹਜ਼ਾਰ ਤੇ ਲੈ ਲੈ ਹੁਣ ਤਾਂ ਜਦੋਂ ਲਈ ਲੈ।
ਠੀਕ ਆ ਬਾਈ, ਪਰੇ ਨੂੰ ਕਰੀਆਂ ਇਹਨੂੰ ਮਾੜਾ ਜਿਹਾ। ਲਓ ਵੀ ਛੇ ਹਜ਼ਾਰ ਦਾ ਬੱਕਰਾ ਲੈ ਲਿਆ।
ਠੀਕ ਆ ਹੁਣ ਤਾਂ।
ਹਾਂ, ਕੋਈ ਚੱਕਰ ਨਹੀਂ ਯਾਰ, ਬੱਕਰਾ ਵਧਗਾ।
ਚਲੋ ਠੀਕ ਆ। ਕਿਹਨੇ ਵੇਚਿਆ, ਕਿਹਨੇ ਆਪਾਂ?
ਸੁਲਤਾਨ ਨੇ।
ਸੁਲਤਾਨ ਦਾ। ਕਿਉਂ ਸੁਲਤਾਨ?
ਫੋਨ ਤਾਂ ਮਾਰਦੇ।
ਚੱਕ ਤੇ ਫੱਟੇ। ਠੀਕ ਆ, ਦਿਓ ਪੈਸੇ ਸੁਲਤਾਨ ਨੂੰ ਬਈ। ਓਏ ਬਾਈ ਸੇਵਕ ਲਿਆ ਮੜਾਕ ਵਾਲਾ ਬੱਕਰੇ ਬਾਈ, ਦੋ ਲਿਆ?
ਨਹੀਂ, ਹਾਂ, ਦੋ ਲੈ ਕੇ ਪਾਠਾ ਇੱਕ।
ਠੀਕ ਆ, ਐ ਨੂੰ ਕਰ ਇਹਨੂੰ। ਹਾਂ ਬਸ ਠੀਕ ਆ। ਕੀ ਮੰਗਦਾ ਇਹਦਾ ਬਾਈ? ਛੇ ਹਜ਼ਾਰ।
ਲਿਖਾਈ ਇਹ ਮੇਰੇ ਪਿਓ ਦੀ ਮੰਡੀ ਹੈ ਨਹੀਂ।
ਕਿਹੜੇ
ਗੱਲ ਪਰ ਲਿਖਾਈ ਦੇਣੀ ਪਊਗੀ।
ਕਿਹੜੇ ਬੱਕਰੇ ਦੀ?
ਤੂੰ ਲੈ ਜਾ।
ਕਿਹੜੇ ਬੱਕਰੇ ਦੀ?
ਉਹਦੇ ਬੱਕਰੇ ਦੀ ਯਾਰ।
ਕੀ ਕਹਿੰਦਾ ਬਾਈ?
ਪੰਤਾਲੀ ਸੌ ਦਾ। ਮੈਂ ਕਿਹਾ ਲਿਖਾਈ ਤੈਨੂੰ ਕਰਾਉਣੀ ਪਊਗੀ ਤੇ ਉਹ ਤਾਂ ਦੇਣੀ ਪਊਗੀ।
ਆਪਦੀ ਆਪਦੀ ਕਰਦੇ ਲੈ ਜਾ, ਆਪਦੀ ਤੂੰ ਦੇਊਗਾ ਬਾਈ।
ਅੱਗੇ ਆ ਹੁਣ ਇਹ ਬਿਆਲੀ ਸੌ ਰੁਪਇਆ ਆਖਿਆ।
ਵਿਕਾਊ ਹੈ ਨੇ ਫਿਰ ਜਾ ਕਰੇ।
ਦਿੰਦਾ ਅਕਲ ਵੀ ਉਹ ਤਾਂ ਉਹਦਾ ਦੇਣਾ ਦੇਣਾ ਪਊਗਾ ਉਹ।
ਜਦੋਂ ਮੈਂ ਕਹਦੇ ਆਪਦੀ ਆਪਦੀ ਕਰਨੇ ਤਾਂ ਕਰ ਲਓ ਹੁਣ।
ਨਹੀਂ, ਉਧਰ ਵੇਚ ਦੂਗਾ ਉਹ ਤਾਂ।
ਹੈ, ਲਿਆ ਪੈਸੇ ਫੜੋ।
ਸੌ ਦੇਣਾ ਪਊਗਾ।
ਪੈਸੇ ਦਿਓ ਨਾ।
ਕਿੰਨੇ ਪੈਸੇ?
ਪੰਤਾਲੀ ਸੌ ਦੋ।
ਛਿਆਲੀ।
ਸਾਈ ਫੜਾ ਦੇ ਕਰਾ, ਸਾਈ ਫੜਾ ਦੇ, ਕੋਈ ਨਹੀਂ, ਦੇ ਦਿੰਦੇ ਪੈਸੇ ਸਾਰੇ।
ਪੰਜ ਸੌ ਕੋ ਦੇ ਸਾਈ ਦਾ।
ਅਠਾਈ ਕੋਈ ਨਹੀਂ ਲੈ ਲੈਣ, ਹੁਣੇ ਲੈ ਲੈਣੇ, ਸਾਡਾ ਪੱਕਾ ਹੀ ਆ ਯਾਰ।
ਚੱਲ ਲੈ।
ਕਿੰਨੇ ਦਾ ਕਰਤਾ?
ਪੰਤਾਲੀ ਸੌ ਦਾ।
ਕਿਹੜਾ ਬੱਕਰਾ?
ਲਿਖਾਈ ਆਪੋ ਆਪ।
ਲਿਆ ਵਿਖਾ ਕਰਾ ਦਵਾ ਦਵਾ। ਲੈ ਵੀ ਕਪਤਾਨ ਨੇ ਆਉਣ ਸਾਰੀ ਦੋ ਭੜਕਾ ਤੇ। ਦੱਸੀ ਕਪਤਾਨ ਕਿਹੜਾ?
ਉਹ ਗਿਆ।
ਨਾਲ ਹੀ ਲੈ ਗਏ।
ਉਹ
ਲਓ ਵੀ ਆਹ ਬੱਕਰਾ ਪੰਤਾਲੀ ਸੌ ਦਾ ਵਿਕ ਗਿਆ ਤੇ ਲਿਖਾਈ ਆਪੋ ਆਪਣੀ। ਬਾਈ ਕਿਹੜਾ ਪਿੰਡ ਆ?
ਭਗਤਾ ਭਾਈ ਕਾ।
ਭਗਤਾ ਭਾਈ ਕਾ, ਠੀਕ ਹੈ ਬਾਈ। ਲਓ ਵੀ ਇਹਨਾਂ ਨੇ ਲਿਆ ਆਹ ਤੇ ਪੈਸੇ ਅਜੇ ਲੈਣ ਦੇਣ ਵਾਲੇ ਰਹਿੰਦੇ ਆ। ਲਓ ਵੀ ਇੱਕ ਬੱਕਰਾ ਬਾਈ ਨੇ ਸੇਲ ਕਰਤਾ। ਬਾਈ ਕਿੰਨੇ ਦਾ ਦਿੱਤਾ?
ਬਾਈ ਜੀ ਸਤਵੰਜਾ ਸੌ ਦਾ ਦਿੱਤਾ ਜੀ।
ਠੀਕ ਆ। ਇੱਕ ਪੱਠ ਰਹਿ ਗਈ ਆਹ, ਇਹਦਾ ਕੀ ਮੁੱਲ ਰਹਿ ਗਿਆ?
ਹਾਂਜੀ, ਇੱਕ ਪੱਠ ਹੈ, ਇਹਦਾ ਪੰਤਾਲੀ ਸੌ ਮੰਗਦੇ।
ਠੀਕ ਆ। ਲੈ ਵੀ ਇੱਕ ਬਾਈ ਨੇ ਬੱਕਰਾ ਵੇਚਤਾ ਤੇ ਆਹ ਪੱਠ ਰਹਿ ਗਈ ਆ ਤੇ ਇਹ ਸੇਲ ਕਰਨੀ ਆ। ਬਰਗਾੜੀ ਬੱਕਰਾ ਮੰਡੀ ਦੇ ਬਾਈ ਹਰੀ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਬਾਈ।
ਛੱਡ ਦੀ ਤੈਨੂੰ ਪਾ ਲੈ
ਕਾਹਦਾ ਸੌਦਾ ਆ ਗਿਆ ਬਾਈ?
ਨਹੀਂ ਹੋਣੀ
ਇਹ ਯਾਰ। ਲੈ ਉਹ ਹਜ਼ਾਰ ਦੇਖੀ ਗੱਲ ਸੁਣੀ, ਹਜ਼ਾਰ ਪੰਜ ਸੌ ਨਾ ਇਹ ਲੈਣੀ ਚਾਰੇ ਵਿਚਾਰ ਨੇ।
ਕਿਹੜੀਆਂ ਪੱਠਾਂ ਲਈਆਂ ਬਾਈ?
ਉਹ ਹੁਣ ਪਾਉਣੀ ਆ ਨਾ, ਪਾਉਣੀ ਆ ਜੇ ਲੈ ਕੇ ਹੀ ਜਾਣੀ ਆ ਨਾ,
ਲੈ ਉੱਥੇ ਨਾ ਕਿ ਉੱਥੇ ਨੇ ਉਹ ਤੋਂ ਹੀ ਇਹਨੂੰ ਬਚਣਾ ਪੰਜ ਸੌ
ਬਸ ਲਿਖਾਈ ਆਪਦੀ ਕਰਾ ਦੇ, ਬਾਰਾਂ ਦੇ ਦੇ ਮੈਨੂੰ ਪੂਰਾ।
ਪੰਜ ਚਾਰ ਸੌ ਦੀ ਗੇਮ ਆ ਬਾਈ, ਇਹਦੇ ਚ ਬੜਾ ਨਹੀਂ ਹੁੰਦਾ।
ਲੈ ਫੇਰ ਤਾਂ ਉਹੀ ਗਾਉਂ ਤਾਂ ਕੰਮ ਕਰੀ ਬੈਠਾ ਉੱਥੇ ਉਹ ਮਰ ਜੂ ਵਿਚਾਰ।
ਹੁਣ ਕੀ ਚਾਰ ਪੰਜ ਸੌ ਦੇ ਗਲ ਲੱਗਣਾ, ਗੱਲ
ਲੈ
ਬਾਈ ਗੱਲ ਸੁਣ ਬਾਈ, ਅਸੀਂ ਵੀ
ਉੱਥੇ ਹੀ ਆ।
ਉਹ ਨਹੀਂ ਗੱਲ ਸੁਣੀ ਵੀਡੀਓ ਵਾਲਿਆ, ਐਨੂੰ ਸਾਢੇ ਗਿਆਰਾਂ ਤਰਦਾ ਲਿਖਾਈ ਦੀ ਪਾਤੀ ਦੋਨੇ ਪਾਸਿਆਂ ਦੇ।
ਅਸੀਂ ਵੀ ਲਈਆਂ, ਅਸੀਂ ਵੀ, ਸਾਨੂੰ ਵੀ ਕੀ ਪਤਾ ਦੱਸ ਚੋਂ। ਨਹੀਂ ਬਾਈ, ਬਾਰਾਂ ਦੇ ਆਇਆ।
ਲੈ ਇਹ ਪੰਜ ਸੌ ਹੁਣੇ ਤਿੰਨ
ਰੱਖ ਦੇ ਯਾਰ।
ਨਹੀਂ ਬਾਈ ਯਾਰ, ਪੰਜ ਸੌ ਦਾ ਰੌਲਾ ਬਾਈ, ਇਹ ਨਹੀਂ
ਸੌ ਪਿੱਛੇ ਮਰੀ ਜਾਂਦਾ ਯਾਰ।
ਹੈਂ
ਉਹ ਯਾਰ ਵਿਚਾਰ ਦਾ ਕਿਰਾਇਆ ਲੱਗ ਜੂ ਯਾਰ।
ਨਹੀਂ ਤੇ ਸਾਡਾ ਨਹੀਂ ਕਿਰਾਇਆ
ਓਏ ਇਹ ਵੀ ਗਰੀਬ ਬੰਦੇ ਆ ਯਾਰ, ਇਹ ਕਿਹੜਾ
ਉਹ ਇਹਨੇ ਪੰਜ ਸੌ ਹਜ਼ਾਰ ਦਾ ਤਿੰਨ ਚਾਰ
ਸਾਡਾ ਨਹੀਂ ਤੇਲ ਬਾਲਿਆ, ਅਸੀਂ ਨਹੀਂ ਤੇਲ ਬਾਲਦੇ।
ਸੌ ਦੋ ਸੌ ਇਹਨਾਂ ਨੂੰ ਬਣੂਗਾ ਹੋਰ, ਇਹਦੇ ਚੋਂ ਕਿਹੜਾ ਲੱਖ ਬਣਨਾ।
ਚੱਲਣਾ ਚਾਹੀਦਾ ਯਾਰ। ਦੋ ਤਿੰਨ ਦੋ ਤਿੰਨ ਸੌ ਗੱਲ ਲੱਗ ਗਿਆ ਫਿਰ ਉਹੀ ਇਹਨੂੰ ਬਚਣਾ ਯਾਰ।
ਉਹ ਤੈਨੂੰ ਤੈਨੂੰ ਕਹਦਾ ਵੀ ਬਾਰਾਂ ਬਾਰਾਂ ਦੀਆਂ
ਆਹ ਬੱਕਰੀਆਂ
ਉਹ ਲਿਖਾਈ ਕਰ ਦੂਗਾ।
ਪਾਉਣੀਆਂ ਤਾਂ ਪਾ ਲਾ,
ਲੈ
ਪੱਠਾਂ ਬਾਈ
ਨਹੀਂ ਤਾਂ ਠੀਕ ਠਾਕ ਆ।
ਚਾਰ ਸੌ ਪਾਤਾ ਹੁਣ, ਲੈ ਫੜ।
ਬਾਰਾਂ ਦੀਆਂ ਪਾਉਣੀਆਂ ਤਾਂ ਪਾ ਲਾ,
ਕਿੰਨੇ ਚ ਕਰਤਾ ਹੁਣ ਦੱਸ?
ਸਾਢੇ ਗਿਆਰਾਂ ਦਿੰਦਾ, ਲਿਖਾਈ ਦੀ ਪਾਤੀ ਦੋਨੇ ਪਾਸਿਆਂ ਦੀ, ਬਾਰਾਂ ਚ ਹੀ ਪੈਂਦੀਆਂ ਯਾਰ ਨੂੰ ਯਾਰ।
ਲਿਖਾਈ ਮੈਨੂੰ ਤਾਂ ਬਾਰਾਂ ਚ ਹੀ ਪੈ ਜਾਣੀ ਆ ਬਾਈ ਯਾਰ।
ਹਾਂ
ਬਾਰਾਂ ਦੀਆਂ ਪਾਉਣੀਆਂ ਦੋਨੇ ਪਾ ਲਾ।
ਦੇ ਦੇ।
ਲੈ ਇਹ ਤਾਂ ਤੇਰੀ
ਫਿਰ ਲਿਖਾਈ ਤੂੰ ਕਰਾ ਦੀ ਬਾਰਾਂ ਲੈ ਲਾ।
ਨਹੀਂ ਨਹੀਂ ਨਹੀਂ, ਲਿਖਾਈ ਤੇਰੀ ਹੋਊਗੀ।
ਲੈ ਲਿਖਾਈ ਫਿਰ ਐ ਤਾਂ ਦੋਨੇ ਪਾਸੇ ਤੂੰ ਤਾਂ ਸਰਾਣੇ ਵੀ ਪੈਣਾ ਤੇ ਉਧਰ ਰੱਸੀਆਂ ਵਾਲੇ ਪਾਸੇ ਪੈਣਾ।
ਉਹ ਕੀ ਫਰਕ ਰਹਿ ਗਿਆ?
ਉਹ ਗੱਲ ਸੁਣੀ ਮੋਟੂ, ਇਹ ਕਹਿੰਦਾ ਹੁਣ ਸਾਢੇ ਬਾਰਾਂ ਦੀ ਗੱਲ ਸੁਣ ਲੈ।
ਹਾਂ ਹਾਂ,
ਇਹਨਾਂ ਤਾਂ ਗਿਆਰਾਂ ਦਸ ਲਾਇਆ, ਐ ਮੈਂ ਕਿ ਚੱਲ ਸਾਢੇ ਗਿਆਰਾਂ ਤੂੰ ਲੈ ਲਈ, ਚਾਰ ਸੌ ਰੁਪਏ ਲਿਖਾਈ ਆਪੇ ਤੇ, ਇਹਨਾਂ ਤਾਂ ਬਾਰਾਂ ਚ ਹੀ ਪੈਂਦੀ ਹੈ। ਆਹੀ ਪੰਜ ਸੌ ਚਾਰ ਸੌ ਇਹਨਾਂ ਕਹਿੰਦਾ।
ਚੱਲ ਆਪੋ ਆਪਣੀ ਲਿਖਾਈ ਹੋ ਗਈ। ਉਹ ਰੱਫੜਾ ਕਿੰਨੇ ਦੀ?
ਉਹ ਲਿਖਾਈ ਤਾਂ ਇਹਦੀ ਪਾਤੀ ਦੋਨੇ ਪਾਸੇ, ਪਤਾ ਹੁੰਦਾ ਸਾਢੇ ਗਿਆਰਾਂ ਤਰਦਾ ਦਿੰਦਾ।
ਉਹ ਸਾਢੇ ਗਿਆਰਾਂ ਨੇ, ਤੂੰ ਉਹਦਾ ਫੜਾ ਮੈਨੂੰ ਛੱਡ ਕਰ ਆ ਗਿਆ ਨਾ। ਇੱਕ
ਦੰਦੀ ਵੇਖ ਲੈ ਭਰਾਵਾ ਆਪਦੀਆਂ ਥਣ ਥਣ।
ਉਹ ਖੀਰੀਆਂ ਖੀਰੀਆਂ ਬਾਈ ਖੀਰੀਆਂ।
ਚਾਰ ਸੌ ਲਿਖਾਈ ਦੀ ਪਾਤੀ।
ਪੰਜ ਸੌ ਹੋਰ ਦੇ ਮੈਂ ਕਰਦਾ ਕੋਈ ਨਹੀਂ।
ਉਹ ਲਿਖਾਈ ਉਧਰ ਕਰ ਦਿਆਂਗੇ, ਉਹ ਲਿਖਾਈ ਉਧਰ ਕਰ ਦਿਆਂਗੇ, ਦੇ ਦੇ
ਉਹ ਲਿਖਾਈ ਉਧਰ ਕਰਾ ਕੇ ਦੇ
ਆ ਠੰਡ
ਦੇ ਦੇ।
ਭਾਈ, ਮੈਂ ਕੋਈ ਤੈਨੂੰ ਜ਼ਿਆਦਾ ਨਹੀਂ ਆ, ਸੌ ਪੰਜਾਹ ਦੀ ਚੀਜ਼ ਐਡਾ ਲਿਖਾਈ ਕਰਾ
ਵਾਰੀ ਪੰਜ ਸੌ ਦੇ ਦੇ ਇਹਨੂੰ ਬੜਾ ਮੋਟੋ ਨੂੰ।
ਸਾਰੀ ਨਹੀਂ ਲਿਖਾਈ ਹੁੰਦੀ ਯਾਰ।
ਓ ਲੈ ਫੇਰ
ਉਹ ਕਰਾ ਦੇ ਫਿਰ ਹੁਣ।
ਨਹੀਂ ਨਹੀਂ, ਲਿਖਾਈ ਨਹੀਂ ਹੁੰਦੀ ਗੋਪੀ ਯਾਰ, ਫੇਰ
ਮਰਦਾ ਦੋਨੇ ਪਾਸੇ ਲੈ
ਹਾਂ,
ਲਿਆ ਫਰੇ ਰਹਿਣ
ਲਿਖਾਈ ਆਪੋ ਆਪਣੀ ਕਰਾ ਦੇ
ਲੈ ਆਪਣਾ ਆਪਣੀ
ਦੋ ਸੌ ਖਾਤਰ ਕਹਿੰਦਾ ਇਹ ਕਰੀ। ਗੱਲ ਸੁਣ, ਗੱਲ ਸੁਣ, ਤੂੰ ਤਿੰਨ
ਦੋ ਸੌ ਨਾਲ। ਉਹ
ਛੋਟ ਨਹੀਂ ਛੱਡੇਗਾ
ਸੌ, ਉਹ
ਯਾਰ ਆਪਾਂ ਯਾਰ ਗੱਲ ਮੁੱਕ।
ਸੌ ਰੁਪਿਆ।
ਉਹ ਗੱਲ ਤਾਂ ਸੁਣ ਲੈ ਇੱਕ ਮਿੰਟ।
ਗੱਲ ਤਾਂ ਸੁਣ, ਤੂੰ ਤਿੰਨ ਸੌ ਦੇ ਦੀ, ਇਹ ਸੌ ਦੇਊਗਾ।
ਨਹੀਂ ਨਹੀਂ,
ਚੱਲ
ਬਸ ਠੀਕ ਹੈ ਜਾ।
ਜਾ ਬਾ ਠੀਕ ਹੈ, ਜਾ ਸਹੀ ਹੈ ਯਾਰ।
ਉਹ ਸੌ ਪਿੱਛੇ ਜਾਨ ਨਿਕਲਦੀ ਆ,
ਲਿਖਾਈ ਆਪੋ ਆਪਣੀ ਹੋਣੀ ਆ ਯਾਰ,
ਮੈਂ ਦੇ ਦੂੰ ਸੌ ਰੁਪਿਆ ਪੱਲੂ ਯਾਰ, ਜਾ
ਲਿਆ ਫਿਰ ਯਾਰ ਮੋਟੂ
ਲਿਖਾਈ ਆਪੋ।
ਜਾ ਸਹੀ ਹੈ, ਰੁਪਿਆ ਤਿੰਨ ਸੌ
ਮੈਂ ਗੋਪੀ ਮੈਂ ਕਹਿੰਦਾ ਵੀ ਲਿਖਾਈ ਆਪੋ ਆਪਣੀ ਹੋਣੀ ਆ।
ਉਹ ਸੌ ਪਿੱਛੇ ਨਾੜ, ਮੈਂ ਤੈਨੂੰ ਦੱਸਾਂ ਹੱਥਾਂ ਤਾਂ ਹੀ ਖੜਾ ਰਹੇਗਾ।
ਸੌ ਸੌ ਦਾ ਕੋਈ ਆ ਗੱਲ ਨਹੀਂ ਹੁੰਦੀ
ਲਿਆ ਰਹਿਣ ਦੇ ਫਿਰ ਯਾਰ ਇੱਥੇ।
ਸੌ ਪਿੱਛੇ
ਕਿ ਪਾਲਾ ਕੋਈ ਨਹੀਂ, ਸੌ ਦਾ ਕੋਈ ਨਹੀਂ ਹੁੰਦਾ ਪਾਲਾ।
ਉਹ ਸੌ ਤੇ ਛੋਟ ਆ ਗਈ, ਜਾ
ਜਾ ਜਾ, ਸੌ ਸੌ ਲੈ
ਛੋੜ ਛਾੜ ਨਹੀਂ ਆਈ ਯਾਰ,
ਜਾ ਲਗਾ ਦੇ
ਜਾ, ਤਿੰਨ ਸੌ ਦੇ ਦੇ ਤੂੰ,
ਛੋੜ ਕੀ ਵੱਜਦਾ ਇਹਦੇ ਚੋਂ?
ਜਾ।
ਸਾਈ ਲਿਖਾਈ ਲਿਖਾਈ ਆਪੋ ਆਪਣੀ ਹੋਣੀ ਆ।
ਸੌ ਦੇਊਗਾ।
ਲਓ ਵੀ ਆਹ ਪੱਠਾਂ ਦਾ ਦੋਵਾਂ ਦਾ ਸੌਦਾ ਸਿਰੇ ਚੜ ਗਿਆ ਪੂਰੇ ਬਾਰਾਂ ਹਜ਼ਾਰ ਦਾ।
ਉਹ ਤਿੰਨ ਸੌ ਤੂੰ ਦੇ, ਸੌ ਦੇ ਦੇ, ਸੌ ਨਾਲ ਕੀ ਪਿਆ ਜਾ।
ਪੈਸੇ ਦੇਣਗੇ।
ਓਰਾ ਫੜਾ ਯਾਰ।
ਪੈਸੇ ਦਿੱਤੇ ਬਾਈ ਨੇ?
ਬੱਕਰੀ ਦੇ।
ਕਿਹੜੇ, ਕਾਲੇ ਦੇ?
ਲਾਲ ਜੀ ਦੇ।
ਉਹ ਜਿਹੜਾ ਪਹਿਲਾਂ ਵੇਚਿਆ ਸੀ, ਕਿੰਨੇ ਦਾ?
ਹੁਣੇ ਵੇਚਿਆ ਹੈਗਾ।
ਹੁਣੀ ਕਿੰਨੇ ਦਾ ਜੀ?
ਇਹ ਪੰਜ ਹਜ਼ਾਰ ਦਾ ਜੀ।
ਠੀਕ ਆ, ਲੈ ਵੀ ਪੰਜ ਹਜ਼ਾਰ ਰੁਪਈਆ ਆ ਗਿਆ ਬਾਈ ਕੋਲੇ। ਪੰਜ ਹਜ਼ਾਰ ਦਾ ਇਹਨਾਂ ਨੇ ਬੱਕਰਾ ਵੇਚਿਆ ਸੀ, ਉਹ ਲੈ ਗਏ ਗੱਡੀ 'ਚ ਰੱਖ ਲਿਆ ਲਿਜਾ ਕੇ।
ਹੈਗਾ ਖੁੱਲਾ ਦੋ ਸੌ।
ਚਲੋ ਕਰਾਓ ਲਿਖਾਈ ਬਾਈ, ਬਹੁਤ ਬਹੁਤ ਧੰਨਵਾਦ ਬਾਈ।